ਇੱਥੇ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਆ ਜੀ, ਲੋਕ ਕਣਕ ਜਿਹੜੀ ਦੇ ਕੇ ਜਾਂਦੇ ਨੇ ਉਹ ਵੀ ਖਰਾਬ ਹੋ ਰਹੀ ਆ, ਔਰ ਜਿਹੜੀ ਲੋਕਾਂ ਦੇ ਘਰਾਂ 'ਚ ਪਈ ਸੀ ਉਹ ਵੀ ਕਣਕ ਸਾਰੀ ਖਰਾਬ ਹੋ ਗਈ ਆ। ਆ ਇੱਕ ਕਣਕ ਦੀ ਬੋਰੀ ਪਈ ਆ। ਆ ਵੀਰੇ ਬਲਦੀਪ ਵੀਰੇ ਕਰਿਓ ਟੇਢੀ, ਇਹਨੂੰ ਢੇਰੀ ਕਰਿਓ ਮਾੜਾ ਜਿਹਾ ਚੱਕ ਕੇ, ਮੈਂ ਢੂਈ ਦੋ ਥੋੜ੍ਹੀ ਜਿਹੀ। ਹੁਣ ਦੇਖੋ ਇਹ ਕਣਕ ਗਲ ਗਈ ਜਮਾਂ ਹੀ, ਦੇਖੋ ਕੀ ਹਾਲ ਹੋ ਗਿਆ। ਹੁਣ ਇਹ ਕੋਈ ਰਾਸ਼ਨ ਦੇ ਕੇ ਗਿਆ ਬਾਈ, ਹੈਨਾ, ਤੇ ਐ ਖਰਾਬ ਹੋਈ ਜਾਂਦਾ ਬਾਈ ਚੀਜ਼ਾਂ। ਯਾਰ ਆਪਾਂ ਇੱਦਾਂ ਖਰਾਬ ਨਾ ਕਰੀਏ, ਐਂ ਤਾਂ ਫਿਰ ਜਿੰਨਾ ਮਰਜ਼ੀ ਦੇ ਦਈਏ ਗਲੀ ਜਾਊ ਪਿਆ, ਹਨਾ। ਰਾਸ਼ਨ ਤੁਸੀਂ ਭੇਜੀ ਜਾਂਦੇ ਹੋ, ਦਾਨ ਕਰੀ ਜਾਂਦੇ ਹੋ, ਲੋਕ ਲਈ ਜਾਂਦੇ, ਕੁਛ ਸਿੱਟੀ ਜਾਂਦੇ ਆ ਲੋਕ ਮਤਲਬ। ਤੇ ਘਰਾਂ ਦੇ ਵਿੱਚ ਜਿਹੜੀ ਕਣਕ ਪਈ ਸੀ, ਡਰਮ ਪਏ ਸੀ, ਉਹ ਸਾਰਾ ਹੀ ਗਲ ਗਿਆ ਔਰ ਬਿਸਤਰੇ ਰੁੜ ਗਏ, ਹਨਾ, ਮੰਜੇ ਬਿਸਤਰੇ, ਲੀੜਾ ਕੱਪੜਾ ਪਾਉਣ ਵਾਲਾ ਕੁਛ ਨਹੀਂ ਬਚਿਆ। ਤੇ ਆਹ ਬਜ਼ੁਰਗ ਪਿੰਡ ਦੇ ਮਤਲਬ ਦੱਸਦੇ ਆ ਵੀ ਜਿੰਨਾ ਘਰ ਦੇ ਵਿੱਚ ਕੋਈ ਸਮਾਨ ਸੀ ਸਾਰਾ ਹੀ ਬਰਬਾਦ ਹੋ ਗਿਆ। ਤੇ ਫਿਰ ਹੁਣ ਆਪਾਂ ਨੂੰ ਆ ਕੇ ਇਹਨਾਂ ਦੇ ਨਾਲ ਇਹਨਾਂ ਦੇ ਘਰ ਬਣਵਾਉਣ 'ਚ ਮਦਦ ਕਰਨ ਦੀ ਲੋੜ ਆ। ਔਰ ਕਣਕ ਜਿਹੜੀ ਹੁਣ ਪਿੰਡਾਂ 'ਚੋਂ ਤੁਸੀਂ ਇਕੱਠੀ ਕਰੀ ਜਾਂਦੇ ਹੋ, ਉਹ ਕਣਕ ਨੂੰ ਨਾ ਆਟਾ ਨਾ ਪਿਹਾਵੋ, ਉਹ ਕਣਕ ਨੂੰ ਆ ਕੇ ਇੱਥੇ ਐ ਵੀ ਨਾ ਦਿਓ, ਉਹਨੂੰ ਬੀਜ ਦੇ ਤੌਰ ਤੇ ਵਰਤੀਏ, ਕਿਉਂਕਿ ਹੋਰ ਮਹੀਨੇ ਨੂੰ ਵੀਹਾਂ ਦਿਨਾਂ ਨੂੰ ਕਣਕ ਬੀਜਣੀ ਆ ਇੱਥੇ ਇਹਨਾਂ ਨੇ। ਔਰ ਇਹਨਾਂ ਦਾ ਤਾਂ ਬੀਜ ਵੀ ਖਰਾਬ ਹੋ ਗਿਆ, ਇਹਨਾਂ ਦੀ ਤਾਂ ਡਰੰਮਾਂ 'ਚ ਭਖਾਰੀਆਂ 'ਚ ਪਈ ਕਣਕ ਸੀ ਜਿਹੜੀ, ਉਹ ਸਾਰੀ ਪਾਣੀ ਫਿਰ ਗਿਆ, ਖਰਾਬ ਹੋ ਗਈ ਆ। ਔਰ ਇਹਨਾਂ ਕੋਲੇ ਤਾਂ ਬੀਜ ਨੂੰ ਵੀ ਕਣਕ ਹੈ ਨਹੀਂ ਹੁਣ, ਤੇ ਇਸ ਕਰਕੇ ਬੀਜ ਵਾਸਤੇ ਵੀ ਕਣਕ ਆ ਜਿਹੜੀ ਉਹ ਵਰਤੀ ਜਾਣੀ ਆ, ਤਾਂ ਜੋ ਤੁਸੀਂ ਜਿਹੜੀ ਕਣਕ ਇਕੱਠੀ ਕਰ ਰਹੇ ਹੋ ਉਹ ਉਹਨਾਂ ਲੋਕਾਂ ਵਾਸਤੇ ਵਰਤੀ ਜਾਵੇ ਜਿੱਥੇ ਲੋੜ ਆ। ਔਰ ਜਿਹੜੀ ਹੁਣ ਇਹ ਗਰੀਬ ਜਨਤਾ ਵਾ, ਇਹਨਾਂ ਨੂੰ ਲੋੜ ਆ, ਇਹਨਾਂ ਦੇ ਘਰ ਢਹਿ ਗਏ ਆ, ਘਰਾਂ 'ਚ ਤੇੜਾਂ ਆ ਗਈਆਂ, ਛੱਤਾਂ ਡਿੱਗ ਪਈਆਂ। ਅੱਜ ਤੋਂ ਵੀਹਾਂ ਦਿਨਾਂ ਨੂੰ ਇਹਨਾਂ ਦੇ ਘਰ ਪਾਉਣੇ ਆ, ਇਹਨਾਂ ਨੇ ਛੱਤਾਂ ਪਾਉਣ ਦੀ ਲੋੜ ਆ ਕੇ ਪਿੰਡੋਂ ਪਿੰਡੀ ਆ ਕੇ ਦੇਖ ਕੇ ਵੀ ਕਿਹਦਾ ਘਰ ਢਹਿਆ, ਨਾ ਕਿਸੇ ਨੂੰ ਪੈਸਾ ਦੇਣ ਦੀ ਲੋੜ ਆ, ਨਾ ਕਿਸੇ ਨੂੰ ਸਮਾਨ। ਆਪਾਂ ਆਪ ਵਿੱਚ ਬੈਠ ਕੇ ਪਿੰਡ 'ਚ ਆਈਏ, ਬੈਠੀਏ, ਦੇਖੀਏ ਕੀ ਲੋੜ ਆ, ਕਿਹਦੇ ਗਾਡਰ ਬਾਲੇ ਸੀ ਉਹਦੇ ਦੁਬਾਰਾ ਗਾਡਰ ਬਾਲੇ ਪਵਾਏ ਜਾਣ, ਜਿਹਦੇ ਕੋਈ ਘਰ ਦੇ ਵਿੱਚ ਕੋਈ ਹੋਰ ਨੁਕਸਾਨ ਹੋ ਗਿਆ, ਕੋਈ ਡੰਗਰ ਪਸ਼ੂ ਦਾ ਨੁਕਸਾਨ ਹੋ ਗਿਆ, ਮੰਨ ਲਓ ਉਸ ਤਰ੍ਹਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ। ਬਾਕੀ ਰਾਸ਼ਨ ਵਾਲਾ ਜਾਂ ਹੋਰ ਸਮਾਨ ਤਾਂ ਬਹੁਤ ਆਈ ਜਾਂਦਾ, ਸੰਗਤ ਟਰਾਲੀਆਂ ਭਰੀ ਆਉਂਦੀ ਹੈ ਬਹੁਤ ਜ਼ਿਆਦਾ। ਲੋੜ ਆ ਹੁਣ ਇਹਨਾਂ ਨੂੰ ਜਿਹੜੀ ਐਕਚੁਅਲ 'ਚ ਇਹਨਾਂ ਦਾ ਨੁਕਸਾਨ ਹੋਇਆ ਉਹਨੂੰ ਪੂਰਾ ਕਰਨ ਦਾ।
ਸਰਦਾਰ ਜੀ, ਇੱਕ ਆਹ ਵਾ ਗਰੀਬ, ਇੱਕ ਮੈਂ
ਠੀਕ ਹੈ ਬਾਈ।
ਅੱਠ ਦਸ ਘਰ ਆ। ਨਹੀਂ, ਸਾਰੇ ਹੀ ਆ ਜਿਹਨਾਂ ਬਾਲਿਆਂ।
ਅਸੀਂ ਨੋਟ ਕਰਾਂਗੇ ਜੀ ਸਾਰਾ, ਜੇ ਵਾਹਿਗੁਰੂ ਨੇ ਚਾਹਿਆ ਤਾਂ। ਬਾਕੀ ਪਹਿਲਾਂ ਤਾਂ ਹਜੇ ਤਾਂ ਪਾਣੀ ਉਤਰਨ ਦੀਏ, ਥੋੜਾ ਦੇਖੀਏ ਸਿਸਟਮ, ਫੇਰ ਆਪਾਂ ਕਰਾਂਗੇ ਕੋਈ ਨਾ।
ਸਾਹਿਬ ਜੀ, ਪਤਾ ਕੀ ਗੱਲ ਆ, ਆਹਾਂ ਗੋਭੀ ਸਾਰੀ ਆਹਾਂ ਲਾਈ ਆ ਗਰੀਬਾਂ ਨੇ, ਤੀਜੇ ਤੇ ਤੀਜੇ ਤੇ ਤੀਜੇ ਛੱਤ ਲਾਈ ਆ, ਤੀਜੇ ਛੱਤ ਲਾਈ ਆ, ਸਾਨੂੰ ਵੀ ਕੁਛ ਮਿਲਣਾ ਚਾਹੀਦਾ।
ਅੱਛਾ, ਤੁਸੀਂ ਹਿੱਸੇ ਤੇ ਲਾਈ ਹੋਈ ਸੀ?
ਹਿੱਸੇ ਤੇ ਲਾਈ ਆ।
ਲੈ ਦੇਖੋ, ਇੱਕ ਇਦਾਂ ਹੀ ਬਾਪੂ, ਚਲੋ ਇੱਥੇ ਕੋਈ ਜੱਟ ਵਾਲੀ ਗੱਲ ਨਹੀਂ, ਗੱਲ ਸਿਰਫ ਇੰਨੀ ਆ, ਇੱਕ ਜ਼ਿਮੀਂਦਾਰ ਤੇ ਇੱਕ ਮਜ਼ਦੂਰ ਦੀ ਗੱਲ ਆ।
ਸਾਰੀ ਗਰੀਬਨ ਜੱਟਾਂ ਨੇ ਨਹੀਂ ਲਾਈ ਆ। ਨਹੀਂ ਵੀ ਉਹ ਮੁਆਵਜ਼ਾ ਲੈ ਜਾਂਦੇ ਸਾਨੂੰ ਕੁਛ ਨਾ ਮਿਲੇ।
ਹੁਣ ਮਜ਼ਦੂਰ ਆ ਜਿਹੜਾ, ਇਹ ਕਹਿੰਦੇ ਵੀ ਅਸੀਂ ਗੋਭੀ ਲਵਾਈ ਨਾਲ, ਔਰ ਗੋਭੀ ਕਈਆਂ ਨੇ ਬਟਾਈ ਤੇ ਲਾਈ ਸੀ, ਕਿਸੇ ਨੇ ਹਿੱਸੇ ਤੇ ਲਾਈ ਸੀ। ਹੁਣ ਗੋਭੀ ਤਾਂ ਰੁੜ ਗਈ ਔਰ ਇਹਨਾਂ ਦੀ ਲੇਬਰ ਸੀ ਜਿਹੜੀ, ਉਹ ਵੀ ਨਾਲ ਹੀ ਰੁੜ ਗਈ। ਇਹ ਕਹਿੰਦੇ ਸਾਨੂੰ ਮਿਲੀ ਨਹੀਂ ਹਜੇ ਤੱਕ, ਉਦੋਂ ਹੀ ਮਿਲਣੀ ਸੀ ਜਦੋਂ ਗੋਭੀ ਵਿਕਣੀ ਸੀਗੀ। ਹੁਣ ਜਿਹੜਾ ਮੁਆਵਜ਼ਾ ਮਿਲਣਾ ਜਾਂ ਕਿਸਾਨ ਨੂੰ ਉਹਦੀ ਜ਼ਮੀਨ 'ਚ ਦੁਬਾਰਾ ਆ ਕੇ ਤੁਸੀਂ ਬੀਜ ਕੇ ਆਪਾਂ ਦੁਬਾਰਾ ਖੜਾ ਕਰ ਦੋਗੇ, ਇਹ ਕਹਿੰਦੇ ਸਾਨੂੰ ਕੀ ਮਿਲੂਗਾ ਉਹਦੇ ਵਿੱਚ, ਹਨਾ? ਚਲੋ ਇਹਨਾਂ ਦੀ ਵੀ ਇਹ ਸਮੱਸਿਆ ਜਾਇਜ਼ ਆ ਗੱਲ, ਇਹਦਾ ਵੀ ਕੋਈ ਸਾਰਥਕ ਹੱਲ ਨਿਕਲਣਾ ਚਾਹੀਦਾ।
ਜਿੰਨੀ ਗੋਭੀ ਲਾਈ ਆ, ਹਾਂ ਲਾਈ ਆ, ਹਾਂ ਲਾਈ ਆ ਸਾਰੇ ਗਰੀਬਾਂ ਨੇ।
ਹੂੰ ਕਿੰਨੇ ਕਿੰਨੇ ਕਿੱਲੇ ਜ਼ਮੀਨ ਦੀ ਗੋਭੀ ਹੇਠ?
ਸਾਡੀ ਜਿੰਨੇ ਏਰੀਆ ਸਾਰੇ ਨੇ
ਢਾਈ ਸੌ ਕਿੱਲਾ ਸਾਰੇ ਹਿੱਸੇ ਤੇ ਲੱਗੀ ਹੈ ਜੀ, ਢਾਈ ਸੌ ਕਿੱਲਾ ਹਿੱਸੇ ਤੇ ਲੱਗੀ
ਢਾਈ ਸੌ ਕਿੱਲੇ ਦੀ।
ਹਿੱਸੇ ਤੇ ਲਾਈ ਆ, ਕਿਸੇ ਨੇ ਤਿੰਨ ਕਿੱਲੇ ਲਾਈ, ਕਿਸੇ ਨੇ ਪੰਜ ਕਿੱਲੇ ਲਾਈ, ਮੈਂ ਸੱਤ ਕਿੱਲੇ ਲਾਈ ਸੀ।
ਕਿੰਨੇ ਕਿੱਡੀ ਕਿੱਡੀ ਹੋ ਗਈ ਸੀ ਜੀ ਗੋਭੀ?
ਐਡੀ ਐਡੀ ਗੋਭੀ ਰੁੜ ਗਈ ਆ, ਫੁੱਲਾਂ ਤੇ ਆਈ, ਫੁੱਲਾਂ ਤੇ ਆਈ, ਸਾਰੀ ਮਿਹਨਤ ਬਰਬਾਦ ਹੋ ਗਈ ਆ।
ਅੱਛਾ, ਵੱਢਣ ਵਾਲੀ ਸੀ ਹੁਣ। ਅੱਛਾ,
ਬਾਬੇ ਚਲਾਉਣ ਵਾਸਤੇ ਸ੍ਰੀ ਚੰਦ ਦੇ ਮੇਲੇ ਚੜ੍ਹਨੀ ਸੀ ਜੀ।
ਫੁੱਲਾਂ ਤੇ ਆ ਗਈ।
ਫੁੱਲਾਂ ਤੇ ਆਈ ਗਈ ਹੈ ਜੀ।
ਨਹੀਂ ਬਾਈ, ਕੋਈ ਗੱਲ ਨਹੀਂ। ਦੇਖੋ, ਅਸੀਂ ਕੋਈ ਕਿਸੇ ਉਹ ਜਾਤ ਦੀ ਗੱਲ ਨਹੀਂ ਕਰਦੇ, ਇਨਸਾਨ ਦੀ ਗੱਲ ਕਰਦੇ ਹਾਂ ਬਾਈ। ਆਪਣਾ ਨਾ ਗਰੀਬਾਂ ਦਾ ਘਰ ਦੇਖੋ, ਜਿਹੜਾ ਭੂਰਾ ਅਮੀਰ ਆ, ਜਿਹੜਾ ਵੀਹ ਕਿੱਲੇ ਵਾਲਾ, ਉਹਦੀ ਤਾਂ ਕੋਠੀ ਆ ਬਾਈ, ਹਨਾ?
ਅਸੀਂ ਜਿੰਨੇ ਵੀ ਇੱਥੇ ਹਾਂਜੀ
ਹਾਂਜੀ ਹਾਂਜੀ।
ਜਿਹੜਾ ਗਰੀਬ ਆ, ਉਹਦੇ ਤਾਂ ਇੱਕ ਕੋਠਾ ਬਾਈ, ਹਨਾ?
ਹਾਂਜੀ,
ਤੇ ਉਹਦੇ ਕੋਠੇ 'ਚ ਹੀ ਤੇੜਾਂ ਆ ਗਈਆਂ ਬਾਈ, ਉਹਦੇ ਲਈ ਤਾਂ ਉਹੀ ਮਹਿਲ ਸੀਗਾ ਉਹਦਾ। ਤੇ ਇਸ ਕਰਕੇ ਕੋਈ ਗੱਲ ਨਹੀਂ, ਵਾਹਿਗੁਰੂ ਕਿਰਪਾ ਕਰਨ।
ਜਿੰਨੇ ਵੀ ਸਾਰੇ ਇੱਥੇ ਘਰ ਹੈ, ਸਾਰਿਆਂ ਨੇ ਚਾਰ ਚਾਰ ਕਿੱਲੇ, ਪੰਜ ਪੰਜ ਕਿੱਲੇ ਲਾਈ।
ਚਾਰ ਚਾਰ ਪੰਜ ਪੰਜ ਕਿੱਲੇ ਜਿੰਨੀ ਵੀ ਰਕਬਾ ਸੀ ਸਾਰਾ ਲਾਇਆ।
ਜਿੰਨੇ ਵੀ ਇੱਥੇ ਏਸੀ ਕੋਟਾ ਜਿੰਨਾ ਵੀ ਹੈਗਾ, ਸਾਰਿਆਂ ਨੇ ਚਾਰ ਚਾਰ ਕਿੱਲੇ ਲਾਈ।
ਸਾਰਿਆਂ ਨੇ ਹਿੱਸੇ ਤੇ ਲਾਈ ਸੀ,
ਹਾਂਜੀ ਹਾਂਜੀ, ਚਾਰ ਚਾਰ ਕਿੱਲੇ ਹਰ ਹੁਣ ਇੱਕ ਮੇਰੇ ਕੋਲ
ਹਿੱਸੇ ਤੇ ਲਾਈ, ਤੀਜੇ ਤੇ, ਤੀਜੇ ਹਿੱਸੇ ਤੇ।
ਤੀਜੇ ਹਿੱਸੇ ਤੇ।
ਹਾਂਜੀ, ਤੀਜਾ ਹਿੱਸਾ ਇਹਨਾਂ ਕੋਲ ਲੈਣਾ ਸੀ।
ਹਿੱਸਿਆਂ ਤੇ ਲਾਈ ਹੈ ਸਾਰੀ ਗੋਭੀ, ਹਿੱਸਿਆਂ ਤੇ ਲੱਗੀ।
ਹਿੱਸਿਆਂ ਤੇ ਲੱਗੀ ਆ।
ਹੂੰ ਵਾਹਿਗੁਰੂ ਮਿਹਰ ਕਰੇ ਬਾਈ।
ਚਾਰ ਚਾਰ ਕਿੱਲੇ ਹਰ।
ਜਿਹੜੀ ਆ ਕੁਦਰਤ ਦੀ ਮਾਰ ਪਈ ਆ, ਸੱਚ ਆ ਵੀ ਜਿੰਨੀ ਜ਼ਿਮੀਂਦਾਰ ਤੁਸੀਂ ਕਹਿੰਦੇ ਹੋ ਭਾਈਚਾਰੇ ਨੂੰ, ਉਨੀ ਤੁਹਾਨੂੰ ਵੀ ਉਦੋਂ ਵੱਧ ਪਈ ਹੋਈ ਹੈ ਨਾ।
ਹਾਂਜੀ ਹਾਂਜੀ, ਸਾਡੀ ਸਰ ਜੀ ਉੱਤੇ ਆਸ ਸੀ ਸਾਨੂੰ ਵੀ।
ਤੁਸੀਂ ਤਾਂ ਉਹੀ ਖਾਣਾ ਸੀ, ਉਹੀ ਕਮਾਉਣਾ ਸੀ।
ਸਾਡੀ ਆਸ ਉਹਦੇ ਤੇ ਸੀ, ਆਸ ਮੁੱਕ ਗਈ ਆ।
ਨਹੀਂ ਕੋਈ ਨਾ ਬਾਈ, ਸਾਡੀ ਕੋਸ਼ਿਸ਼ ਰਹੂਗੀ ਜੇ ਗੁਰੂ ਨੇ ਕਿਰਪਾ ਕੀਤੀ ਵੀ ਜੇ ਅਸੀਂ ਇਸ ਨਗਰ 'ਚ ਆ ਕੇ ਕੱਲ੍ਹ ਨੂੰ ਮੰਨ ਲਓ ਆ ਜਿਹੜੀ ਗੋਭੀ ਵਾਲਾ ਏਰੀਆ ਗਿਆ ਸਾਰਾ, ਹਨਾ, ਇਹਦੇ ਵਿੱਚ
ਇਸੇ ਇਸੇ ਜ਼ਮੀਨ ਤੋਂ ਕਮਾ ਕੇ ਖਾਣਾ।
ਇਹ ਹੈ- ਇਹ
ਜਿਹੜਾ ਦੁਬਾਰਾ ਬਿਜਾਈ ਕਰਦੇ ਆ, ਮੰਨ ਲਓ ਕਣਕ ਦੀ ਬਹਾ ਕੇ ਆਪਾਂ ਦੁਬਾਰਾ ਪੱਧਰ ਕਰਕੇ ਕਣਕ ਦੀ ਬਿਜਾਈ ਕਰਾਂਗੇ, ਕੋਈ ਐਸਾ ਅਸੀਂ ਕੋਈ ਹੱਲ ਕੱਢਾਂਗੇ ਜਿਹੜਾ ਮਜ਼ਦੂਰ ਭਰਾਵਾਂ ਨੂੰ ਵੀ ਨਾਲ ਲਈਏ ਅਸੀਂ, ਜਿਹੜਾ
ਹਾਂਜੀ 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 ਸਰ, ਇਹ ਨਹੀਂ ਵੀ ਸਾਡੇ ਇਕੱਲੇ ਪਿੰਡ ਦੀ, ਸਾਰੇ ਪੰਜ ਜੋ ਪੰਜ ਸੱਤ ਪਿੰਡ ਆ, ਸਾਰੇ ਪਿੰਡਾਂ ਦੇ ਉਹ ਸਾਰੀ ਹਿੱਸੇ ਦੀ ਗੋਭੀ ਲੱਗੀ।
ਹਾਂ ਕਿੱਲੇ ਦੇ ਹਿਸਾਬ ਨਾਲ ਜੇ ਉਹਨਾਂ ਦੇ ਖੇਤ ਵਾਹ ਕੇ ਬੀਜ ਦੇ ਕੇ ਬੀਜਿਆ ਜਾਊ, ਡੀਜ਼ਲ ਦਿੱਤਾ ਜਾਊਗਾ ਉਹਨਾਂ ਨੂੰ, ਤੇ ਨਾਲ ਉਹ ਤੁਹਾਨੂੰ ਵੀ ਉਹ ਜਿਹੜੀ ਮਜ਼ਦੂਰੀ ਆ ਉਦਾਂ ਦੀ ਨਾਲ ਦਿੱਤੀ ਜਾਵੇ, ਹਨਾ।
ਹਾਂਜੀ ਹਾਂਜੀ।
ਕੋਈ ਵਾਹਿਗੁਰੂ ਕਿਰਪਾ ਕਰਨ, ਅਸੀਂ ਕੋਈ ਕਰਨ ਜੋਗੇ ਕੁਛ ਨਹੀਂ, ਕੋਈ ਹੱਲ ਨਿਕਲਿਆ ਤਾਂ ਅਸੀਂ ਕੱਢਾਂਗੇ ਬਾਈ, ਹਨਾ। ਧੰਨਵਾਦ ਬਾਈ।